ਭੁੱਖਾ ਬੰਦਾ ਕਿੱਥੇ ਦੇ ਨਾਮ ਜਪ ਲੂਗਾ ਜਾਂ ਰੋਟੀ ਨਹੀਂ ਢਿੱਡ ਦੇ ਵਿੱਚ ਪੈਣੀਗੀ।
ਭਗਤ ਕਬੀਰ ਜੀ ਕਹਿੰਦੇ ਆ ਕਿ ਭੂਖੇ ਭਗਤ ਨਾ ਕੀਜੈ, ਇਹ ਮਾਲਾ ਆਪਣੀ ਲੀਜੈ।
ਜੇ ਆਪਣੀ ਮਾਲ ਆਪਣੀ ਲੀਜੈ, ਰੱਬ ਕੀ ਭਗਤੀ ਵੀ ਨਹੀਂ ਹੁੰਦੀ ਹੈ।
ਕਹਿ ਉਹ ਧੰਨਾ ਭਗਤ ਜੀ ਨੇ ਪੂਰੀ ਲਿਸਟ ਦਈ ਹੈ, ਉਹਦੇ ਵਿੱਚ ਆਂਦਾ ਕਿ ਦੋਏ ਸਿਰ ਮੰਗੋ ਕਿ ਨਿਤ ਜੀਓ।
ਕਿ ਉਹ ਹਮਰਾ ਖੁਸ਼ੀ ਕਰੇ ਨਿਤ ਜੀਓ, ਅੱਧ ਸੇਰ ਮੰਗੋ ਦਾਲੇ, ਮੋਕੋ ਦੋਨੋਂ ਵਕਤ ਜਵਾਲੇ।
ਹਾਂਜੀ, ਅਨਾਜ ਮੰਗੋ ਸੱਤ ਸੀਕਾ, ਵੀ ਅਨਾਜ ਵੀ ਵਧੀਆ ਵਾਲਾ ਚਾਹੀਦਾ, ਆਏ ਨਹੀਂ ਵੀ ਉਹ ਜਿਹੜੀ ਡਿਪੂ ਵਾਲੀ ਡਿਪ- ਡਿਪੂ ਵਾਲੀ ਕਣਕ ਆ।
ਗਊ ਗਊ ਭੈਂਸ ਮੰਗੋ ਲਬੇਰੀ। ਮੈਨੂੰ ਤਾਂ ਕੁਰਬਾਨੀਆਂ ਦੇਣੀਆਂ ਪੈ ਰਹੀਆਂ, ਮੈਨੂੰ ਕੰਧ ਨੂੰ ਸੀਸਾ ਦਿਖ ਰਿਹਾ ਵੀ ਗੌਰਮੈਂਟ ਹਮਾਰੇ ਨਿਆਣਿਆਂ ਕੇ, ਹਮਾਰੀਆਂ ਜਵਾਨੀਆਂ, ਕਿਸਾਨੀਆਂ, ਬੱਚਿਆਂ ਦਾ ਭਵਿੱਖ ਸਾਰਾ ਖਤਮ ਕਰਨੇ ਕੇ ਚੱਕਰ ਕੇ ਵਿੱਚ ਹੈ।
ਕਿ ਆਪਕਾ Recharge ਖਤਮ ਹੋ ਗਿਆ ਹੈ, ਕਿਰਪਾ Recharge ਕਰਵਾਏਂ।
ਕਿਰਪਾ ਰੋਟੀ ਖਾਣੀ ਬੰਦ ਕਰ ਦੇਂ, ਪਹਿਲੇ Recharge ਕਰਾਓ ਫਿਰ ਖਾਣਾ ਖਾਓ, ਫਿਰ ਫਿਰ ਗੈਸ ਚੱਲੇਗੀ ਆਪਕੀ। ਇਹ ਕੰਮ ਹੋਣਾ ਫਿਰ। ਚਾਹੇ ਸੈਂਟਰ ਸਰਕਾਰ ਹੈ ਚਾਹੇ ਪੰਜਾਬ ਸਰਕਾਰ ਹੈ, ਇਹ ਦੋਹੇ ਇੱਕ ਹੈ। ਇਹ ਵੀ ਆਮ ਆਦਮੀ ਆਈ ਤੀ, ਕਿਆ ਕਹਿ ਕੇ ਆਈ ਤੀ ਆਪਾਂ ਨੂੰ, ਪੰਜ ਮਿੰਟ ਚ ਐਮ ਐਸ ਪੀ ਦੇਣੀ ਤੀ ਇਹਨੇ, ਮੁੜ ਕੇ ਉਹਦੇ ਸਾਨੂੰ ਸ਼ਕਲ ਵੀ ਨਹੀਂ ਕਦੇ ਦੇਖੀ ਅਸੀਂ।
ਇਸ ਵਕਤ ਅਸੀਂ ਗੁਰਦੁਆਰਾ ਸ਼੍ਰੀ ਅੰਬ ਸਾਹਿਬ ਮੌਜੂਦ ਹਾਂ। ਇੱਕ ਪਾਸੇ ਸੀਸ ਮਾਰਗ ਯਾਤਰਾ ਆਈ ਹੋਈ ਹੈ ਗੁਰਦੁਆਰਾ ਸਾਹਿਬ ਤੇ ਦੂਜੇ ਪਾਸੇ ਹਰੀਆਂ ਦਸਤਾਰਾਂ ਵੀ ਸਾਨੂੰ ਚਮਕ ਰਹੀਆਂ ਨੇ। ਇੱਕ ਪਾਸੇ ਨੀਲੇ ਦਸਤਾਰੇ ਚਮਕ ਰਹੇ ਆ, ਦੂਜੇ ਪਾਸੇ ਹਰੀਆਂ ਦਸਤਾਰਾਂ, ਕਿਸਾਨੀ ਦਾ ਪ੍ਰਤੀਕ। ਔਰ ਹਾਲ ਹੀ ਦੇ ਵਿੱਚ ਬਹੁਤ ਸਾਰੀਆਂ ਡਿਵੈਲਪਮੈਂਟਸ ਹੋ ਰਹੀਆਂ ਨੇ। ਅੱਜ ਵੀ ਰੁਖ ਕੀਤਾ ਹੋਇਆ ਤੁਸੀਂ ਚੰਡੀਗੜ੍ਹ ਦਾ, ਹਾਲਾਂਕਿ ਰੋਕਾਂ ਪੂਰੀਆਂ ਇੰਤਜ਼ਾਮ ਕੀਤਾ ਹੋਇਆ ਚੰਡੀਗੜ੍ਹ ਪੁਲਿਸ ਵੱਲੋਂ ਵੀ, ਪੰਜਾਬ ਪੁਲਿਸ ਵੱਲੋਂ ਵੀ। ਕੀ ਕੁਝ ਹਾਲਾਤ ਨੇ ਤੇ ਅੱਜ ਕੀ ਕਾਰਨ ਹੈ ਤੁਹਾਡਾ, ਤੁਸੀਂ ਇੱਥੇ ਇੱਕ ਵਾਰੀ ਫੇਰ ਆਏ ਹੋ?
ਸਾਡਾ ਇਹਦਾ ਕਾਰਨ ਹੈ ਜੀ, ਵੀਹ ਸੌ ਵੀਹਵਾਂ ਬਿੱਲ ਰੱਦ ਕਰਾ ਕੇ ਆਏ ਤੇ ਅਸੀਂ ਬਿਜਲੀ ਬਿੱਲ, ਹੁਣ ਇਹ ਵੀਹ ਸੌ ਪੱਚੀ ਦੁਬਾਰੇ ਲੈ ਕੇ ਆ ਗਏ ਬਿਜਲੀ ਬਿੱਲ, ਜਿਹਦਾ ਨੁਕਸਾਨ ਹਰ ਇੱਕ ਨੂੰ ਹੋ ਜਾਣਾ, ਇਕੱਲੇ ਕਿਸਾਨ ਨੂੰ ਨਹੀਂ ਹੈਗਾ ਇਹ, ਆਮ ਜਨਤਾ ਨੂੰ ਸਭ ਨੂੰ ਨੁਕਸਾਨ ਹੋਣਾ ਇਹਦਾ।
ਅੱਛਾ ਜੀ, ਹਾਂਜੀ, ਅੱਛਾ ਜੀ, ਠੀਕ ਹੈ। ਹੂੰ ਹਾਂ
ਇਹਦਾ ਕੰਮ ਇਹ ਹੋ ਜਾਣਾ, ਜਾਂ ਪ੍ਰਾਈਵੇਟ ਲਾਈਟ ਹੋ ਗਈ, ਤੁਹਾਡਾ ਫੋਨ Recharge ਹੈ, ਅੱਜ ਪੈਸੇ ਹੈਗੇ ਫੋਨ ਚੱਲਦਾ, ਜੇ ਫੋਨ ਮੁੱਕਾ ਪੈਸੇ ਮੁੱਕੇ ਖਤਮ ਹੈ ਉਹ।
ਹਾਂ, ਫਿਰ ਫਿਰ ਸੁਣਾਈ ਦਿਆ ਕਰੂਗਾ, ਜਿੱਦਾਂ ਫੋਨ 'ਚ ਸੁਣਾਈ ਦਿੰਦਾ ਕਿ ਆਪਕਾ Recharge ਖਤਮ ਹੋ ਗਿਆ ਹੈ, ਕਿਰਪਾ Recharge ਕਰਵਾਏਂ।
ਕਿਰਪਾ ਰੋਟੀ ਖਾਣੀ ਬੰਦ ਕਰ ਦੇਂ, ਪਹਿਲੇ Recharge ਕਰਾਓ ਫਿਰ ਖਾਣਾ ਖਾਓ, ਫਿਰ ਫਿਰ ਗੈਸ ਚੱਲੇਗੀ ਆਪਕੀ।
ਹਾਂ,
ਇਹ ਕੰਮ ਹੋਣਾ ਫਿਰ। ਇਹ ਸਰਕਾਰਾਂ ਦੀ ਨੀਤੀ ਬਹੁਤ ਮਾੜੀ ਹੈ, ਚਾਹੇ ਸੈਂਟਰ ਸਰਕਾਰ ਹੈ ਚਾਹੇ ਪੰਜਾਬ ਸਰਕਾਰ ਹੈ, ਇਹ ਦੋਹੇ ਇੱਕ ਹੈ, ਇਹ ਅਲੱਗ-ਅਲੱਗ ਨਹੀਂ ਹੈਗੀਆਂ।
ਅੱਛਾ ਜੀ,
ਇਹ ਵੀ ਆਮ ਆਦਮੀ ਆਈ ਤੀ, ਕਿਆ ਕਹਿ ਕੇ ਆਈ ਤੀ ਆਪਾਂ ਨੂੰ, ਪੰਜ ਮਿੰਟ ਚ ਐਮ ਐਸ ਪੀ ਦੇਣੀ ਤੀ ਇਹਨੇ, ਮੁੜ ਕੇ ਉਹਦੇ ਸਾਨੂੰ ਸ਼ਕਲ ਵੀ ਨਹੀਂ ਕਦੇ ਦੇਖੀ ਅਸੀਂ ਗਗਨਮਾਨ ਦੀ।
ਹੂੰ ਹੂੰ ਅੱਛਾ, ਅ, ਮੈਂ ਉਹਨਾਂ ਤੇ ਵੀ ਆਵਾਂਗਾ ਜੀ। ਅੱਛਾ, ਜਿਹੜਾ ਤੁਸੀਂ ਇਹ ਕਹਿ ਰਹੇ ਹੋ, ਹੁਣ ਜਿੱਦਾਂ ਆਪਾਂ ਸਾਰੇ ਮੋਬਾਈਲ ਯੂਜ਼ ਕਰਦੇ ਹਾਂ, ਅਸੀਂ ਮੋਬਾਈਲ ਵੀ ਤਾਂ ਯੂਜ਼ ਕਰਦੇ ਹਾਂ, ਅਸੀਂ Recharge ਕਰਵਾਉਂਦੇ ਹਾਂ, ਪ੍ਰੀਪੇਡ ਸਾਰੇ ਨੇ ਕਨੈਕਸ਼ਨ ਲਾਏ ਹੁੰਦੇ ਆ। ਉਹ ਸਰਕਾਰ ਇਹ ਤਰਕ ਦਊਗੀ ਜਾਂ ਪ੍ਰਸ਼ਾਸਨ ਤਰਕ ਦਊਗਾ ਜਾਂ ਜਿਹੜੀ ਵੀ ਕੰਪਨੀਆਂ ਹੁਣ ਓਵਰਟੇਕ ਕਰਨਗੀਆਂ, ਪ੍ਰਾਈਵੇਟਾਈਜੇਸ਼ਨ ਹੋ ਰਹੀ ਹੈ, ਜੇ ਉਹ ਇਹ ਤਰਕ ਦੇਣ ਵੀ ਤੁਸੀਂ ਮੋਬਾਈਲ ਵੀ ਤਾਂ ਯੂਜ਼ ਕਰਦੇ ਹੀ ਆ, ਤੇ ਉਦੋਂ ਤਾਂ ਤੁਸੀਂ ਕੋਈ ਕੁਝ ਇਤਰਾਜ਼ ਨਹੀਂ ਜਤਾਉਂਦੇ, ਤੇ ਬਿਜਲੀ ਵਾਲੇ ਉਹਦੇ ਮੁੱਦੇ ਤੇ ਆ ਕੇ ਤੁਸੀਂ ਕਹਿੰਦੇ ਵੀ ਸਾਨੂੰ Recharge ਕਰਾਉਣਾ ਪਊਗਾ।
ਉਹਦੇ ਵਿੱਚ ਇਹ ਹੈ, ਗਰੀਬ ਬੰਦਾ ਕੀ ਕਰੂਗਾ ਜਿਹਦੇ ਕੋਲ ਫੋਨ ਵੀ ਨਹੀਂ ਹੈਗਾ ਅੱਜ। ਇਹ ਨਹੀਂ ਵੀ ਹਰ ਇੱਕ ਕੋਲ ਫੋਨ ਹੈ, ਦਸ ਪਰਸੈਂਟ ਲੋਕ ਇਹੋ ਜਿਹੇ ਜਿਨ੍ਹਾਂ ਕੋਲ ਫੋਨ ਨਹੀਂ ਹੈਗਾ। Recharge ਕਿਹਦੇ ਕੋਲ ਕਰਾਂਗੇ ਰਾਤ ਨੂੰ ਜਾ ਕੇ? ਰਾ- ਗਰਮੀ ਦਾ ਮੌਸਮ ਹੈ, ਰਾਤ ਨੂੰ ਇੱਕ ਵਜੇ ਲਾਈਟ ਭੱਜ ਗਈ, ਉਹਨੂੰ ਪਤਾ ਨਹੀਂ Recharge ਕਰਨ ਦਾ ਕਿਵੇਂ ਕਰੂਗਾ। ਰਾਤ ਨੂੰ ਇੱਕ ਵਜੇ ਕਿਹਨੂੰ ਲੱਭੂਗਾ ਉਹ? ਉਹਦੇ ਬੱਚੇ ਤਾਂ ਮਰਨਗੇ ਗਰਮੀ 'ਚ ਤੜਫੂਗੇ।
ਇਹ ਸਰਕਾਰਾਂ ਦੀ ਬਹੁਤ ਮਾੜੀ ਨੀਤੀ ਹੈ। ਹੁਣ ਬਿਜਲੀ ਬਿੱਲ ਆਉਂਦਾ, ਉਹ 'ਚ ਦੋ ਮਹੀਨੇ ਦਾ ਟਾਈਮ ਹੈ, ਤਿੰਨ ਮਹੀਨੇ ਦਾ ਟਾਈਮ ਹੈ। ਕਈ ਵਾਰ ਨਹੀਂ ਗਰੀਬ ਬੰਦਾ ਭਰ ਸਕਦਾ, ਅਗਲੇ ਬਿੱਲ 'ਚ ਭਰ ਦਿੰਦਾ। ਇਹਦੇ ਵਿੱਚ ਤਾਂ ਬਹੁਤ ਮਾਰੂ ਨੀਤੀ ਹੈ ਤਾਂ।
ਵੀ ਮੋਹਲਤ ਮਿਲ ਜਾਂਦੀ ਹੈ।
ਹਾਂ, ਮੋਹਲਤ ਮਿਲ ਜਾਂਦੀ। ਇਹ 'ਚ ਮੋਹਲਤ ਕੋਈ ਨਹੀਂ ਹੈਗੀ ਤੁਹਾਨੂੰ, ਇਹ ਤਾਂ ਸਕਿੰਟ ਦੀ ਮੋਹਲਤ ਨਹੀਂ ਹੈਗੀ।
ਜੀ। ਅੱਛਾ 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 ਮੈਨੂੰ ਜੀ ਜੀ ਅੱਛਾ, ਇੱਕ ਚੀਜ਼ ਜਿੱਦਾਂ ਹੁਣ ਤੁਸੀਂ ਕਿਹਾ ਕਿ ਦੋ ਹਜ਼ਾਰ ਵੀਹ ਦੇ ਵਿੱਚ ਜਦੋਂ ਕਿਸਾਨ, ਦੋ ਹਜ਼ਾਰ ਇੱਕੀ ਦੇ ਵਿੱਚ ਕਿਸਾਨ ਅੰਦੋਲਨ ਜਿੱਤਿਆ ਗਿਆ, ਵੀਹ ਦੇ ਵਿੱਚ ਜਿੱਤਿਆ ਗਿਆ, ਜਿਹੜਾ ਸਰਕਾਰ ਨੇ ਕੀਤਾ ਸੀ ਤੁਹਾਡੇ ਨਾਲ ਕਿ ਜਿਹੜੇ ਬਿਜਲੀ ਬਿੱਲ ਹੈ ਉਹ ਰੱਦ ਕੀਤਾ ਜਾਊਗਾ, ਔਰ ਕਿਸਾਨਾਂ ਨੇ ਖੁਸ਼ੀਆਂ ਵੀ ਮਨਾਈ ਸੀ ਵੀ ਅਸੀਂ ਜਿੱਤ ਕੇ ਆਏ ਹਾਂ।
ਜਿਹੜੇ ਬੜੇ ਘਰਾਣੇ ਉਹਨਾਂ ਚਲਾਉਣ ਵਾਸਤੇ ਹੀ ਇਹ। ਵੀਹ ਦੇ ਵਿੱਚ ਰੱਦ ਕਰਿਆ ਸੀਗਾ।
ਇਹ ਜਿਹੜੇ ਫਿਰ ਵਾਅਦਿਆਂ ਦੀ ਤੁਸੀਂ ਗੱਲ ਕਰ ਰਹੇ ਹੋ, ਹੁਣ ਅੱਜ ਫੇਰ ਤੁਸੀਂ ਚੱਲੇ ਹੋ, ਤੁਹਾਨੂੰ ਕੀ ਲੱਗਦਾ ਵੀ ਜਿੱਦਾਂ ਤੁਸੀਂ ਖੁਦ ਕਿਹਾ ਵੀ ਦੋ ਹਜ਼ਾਰ ਵੀਹ ਦੇ ਵਿੱਚ ਵੀ ਵਾਅਦਾ ਹੋਇਆ ਸੀ, ਉਹ ਤੋਂ ਤੁਸੀਂ ਤੁਹਾਡੇ ਕਹਿਣ ਦੇ ਮੁਤਾਬਕ ਉਹ ਤੋਂ ਸਰਕਾਰ ਪਿੱਛੇ ਹਟ ਗਈ, ਹੁਣ ਤੁਹਾਨੂੰ ਕੀ ਲੱਗਦਾ ਕਿ ਅੱਜ ਵੀ ਤੁਸੀਂ ਜਾ ਰਹੇ ਹੋ ਕਿ ਕੀ ਸਟੈਂਡ ਰਹੇਗਾ ਤੇ ਕੀ ਤੁਹਾਨੂੰ ਸਫਲਤਾ ਦੀ ਉਮੀਦ ਲੱਗਦੀ ਹੈ?
ਸਟੈਂਡ ਦਾ ਸਾਡਾ ਅਸੀਂ ਧੌਣ ਤੇ ਗੋਡਾ ਰੱਖ ਕੇ ਮਨਾਉਣ ਜਾਣਦੇ ਹਾਂ। ਅਸੀਂ ਪਿਆਰ ਨਾਲ ਬਥੇਰਾ ਦੇਖ ਲਿਆ, ਹੁਣ ਅਸੀਂ ਧੌਣ ਤੇ ਗੋਡਾ ਰੱਖਾਂਗੇ ਤਾਂ ਅਸੀਂ ਮਨਾਵਾਂਗੇ।
ਸਾਨੂੰ ਤਾਂ ਕੁਰਬਾਨੀਆਂ ਦੇਣੀਆਂ ਪੈਣੀਆਂ ਜੀ ਬਜ਼ੁਰਗਾਂ ਨੂੰ, ਮੈਨੂੰ ਤਾਂ ਕੁਰਬਾਨੀਆਂ ਦੇਣੀਆਂ ਪੈਣੀਆਂ। ਮੈਨੂੰ ਕੰਧ ਨੂੰ ਸੀਸਾ ਦਿਖ ਰਿਹਾ ਵੀ ਗੌਰਮੈਂਟ ਹਮਾਰੇ ਨਿਆਣਿਆਂ ਕੇ, ਹਮਾਰੀਆਂ ਜਵਾਨੀਆਂ, ਕਿਸਾਨੀਆਂ, ਬੱਚਿਆਂ ਕਾ ਭਵਿੱਖ ਸਾਰਾ ਖਤਮ ਕਰਨੇ ਕੇ ਚੱਕਰ ਕੇ ਵਿੱਚ ਹੈ। ਹਮਾਰੀ ਰੋਜੀ ਰੋਟੀ ਸਾਰੀ ਪੰਜਾਬ ਕੀ ਜ਼ਮੀਨ ਕੀ ਗੈਲ ਜੁੜਿਆ ਵਾ ਕਿੱਤਾ ਹੈਗਾ। ਜੇ ਹਮਾਰੀ ਜ਼ਮੀਨ ਹੀ ਨਹੀਂ ਰਹੂਗੀ, ਮਾਰੇ ਤਾਂ ਲੰਗਰ ਗੁਰਦੁਆਰੇ ਦੇ ਵਿੱਚ ਬੰਦ ਹੋ ਜੂਗੇ। ਮਹਾਰਾਜ ਕਾ, ਗੁਰੂ ਨਾਨਕ ਦੇਵ ਜੀ ਕਾ ਸਿੱਖ ਧਰਮ ਕਾ ਜਿਹੜਾ ਸਭ ਤੋਂ ਬੜਾ ਸੁਨੇਹਾ ਹੈ ਵੀ ਕਿਰਤ ਕਰੋ, ਵੰਡ ਛਕੋ, ਨਾਮ ਜਪੋ। ਭੁੱਖਾ ਬੰਦਾ ਕਿੱਥੇ ਦੇ ਨਾਮ ਜਪ ਲੂਗਾ ਜਾਂ ਰੋਟੀ ਨਹੀਂ ਢਿੱਡ ਕੇ ਵਿੱਚ ਪੈਣੇਗੀ।
ਭਗਤ ਕਬੀਰ ਜੀ ਕਹਿੰਦੇ ਆ ਕਿ ਭੂਖੇ ਭਗਤ ਨਾ ਕੀਜੈ, ਇਹ ਮਾਲਾ ਆਪਣੀ ਲੀਜੈ।
ਜੇ ਆਪਣੀ ਮਾਲਾ ਆਪਣੀ ਲੀਜੈ, ਰੱਬ ਕੀ ਭਗਤੀ ਵੀ ਨਹੀਂ ਹੁੰਦੀ ਹੈ।
ਕਹਿ ਉਹ ਧੰਨਾ ਭਗਤ ਜੀ ਨੇ ਪੂਰੀ ਲਿਸਟ ਦਈ ਹੈ, ਉਹਦੇ ਵਿੱਚ ਆਂਦਾ ਕਿ ਦੋਏ ਸਿਰ ਮੰਗੋ ਹਨਾ ਕਿ ਨਿਤ ਜੀਓ, ਹਾਂਜੀ
ਕਿ ਉਹ ਹਮਰਾ ਖੁਸ਼ੀ ਕਰੇ ਨਿਤ ਜੀਓ, ਆਧ ਸੇਰ ਮੰਗੋ ਦਾਲੇ, ਮੁੱਕੋ ਦੋਨੋਂ ਵਕਤ ਜਵਾਲੇ।
ਵਾਲੇ, ਹਾਂਜੀ, ਅਨਾਜ ਮੰਗੋ ਸੱਤ ਸੀਕਾ ਹਨਾ, ਵੀ ਅਨਾਜ ਵੀ ਵਧੀਆ ਵਾਲਾ ਚਾਹੀਦਾ, ਆਏ ਨਹੀਂ ਵੀ ਉਹ ਜਿਹੜੀ ਡਿਪੂ ਵਾਲੀ ਡਿਪੂ ਵਾਲੀ ਕਣਕ ਆ।
ਗਊ ਗਊ ਭੈਂਸ ਮੰਗੋ ਲਬੇਰੀ, ਇੱਕ ਸਾਜਣ ਤੁਰੀ ਚੰਗੇਰੀ, ਘਰ ਕੀ ਗੀ ਨਾ ਚੰਗੀ, ਜਨ ਧੰਨਾ ਲੇਵੈ ਮੰਗੇ,
ਸਭ ਕੁਝ ਮੰਗਿਆ ਤਾਂ ਨਾ ਭਗਤ ਨੇ।
ਜੀ ਜੀ
ਗੋਪਾਲ ਤੇਰਾ ਆਰਤਾ, ਜੋ ਜਨ ਤੁਮਰੀ ਭਗਤ ਕਰਨ ਤੇ ਤਿਨ ਕੇ ਕਾਜ ਸਵਾਰਤਾ।
ਰਾਜ ਸਵਾਰਤਾ ਜੀ।
ਯਾਨੀ ਕਹਿਣੇ ਦਾ ਮਤਲਬ ਇਹ ਹੈ ਵੀ ਯਾਰ ਮਾਰੇ ਗੁਰਦੁਆਰੇ ਵਿੱਚ ਲੰਗਰ ਹੀ ਨਹੀਂ ਰਹੂਗੇ, ਹਮਰ ਖੇਤੀਓ ਨਹੀਂ ਰਹੂਗੀ, ਲੰਗਰ ਕਿੱਥੇ ਦੇ ਰਹਿ ਜੂਗੇ?
ਪਰ ਪਰ ਇੱਕ ਇੱਕ ਗੱਲ ਮੈਂ ਪਰ ਪਰ ਇੱਕ ਗੱਲ ਮੈਂ ਤੁਹਾਨੂੰ ਰੋਕਦਾ ਇੱਥੇ, ਇਹ ਗੱਲ ਤੁਹਾਡੀ ਠੀਕ ਆ, ਦੁਨਿਆਵੀ ਤੌਰ ਦੇ ਉੱਤੇ ਠੀਕ ਆ, ਪਰ ਇਹ ਜਿਹੜਾ ਲੰਗਰ ਚਲਾਇਆ ਹੋਇਆ ਇਹ ਬਾਬੇ ਨਾਨਕ ਦਾ ਚਲਾਇਆ ਹੋਇਆ ਜੀ, ਇਹ ਤਾਂ ਉਦੋਂ ਵੀ ਨਹੀਂ ਰੁਕਿਆ ਜਦੋਂ ਮਾਵਾਂ ਦੇ ਪੁੱਤਾਂ ਦੇ ਗਲਾਂ ਦੇ ਵਿੱਚ ਹਾਰ ਪੈ ਜਾਂਦੇ ਸੀ, ਜੰਗਲਾਂ ਦੇ ਵਿੱਚ ਘਰ ਛੱਡ ਕੇ ਸਿੰਘਾਂ ਨੂੰ ਜਾਣਾ ਪੈ ਗਿਆ, ਤੇ ਉਦੋਂ ਉਦੋਂ ਸਿੰਘ ਨਾ ਜਦੋਂ ਕਹਿੰਦੇ ਕਿ ਹਫ਼ਤੇ ਬਾਅਦ ਰੋਟੀ ਨਸੀਬ ਹੁੰਦੀ ਸੀ ਕਿਤੇ, ਫਿਰ ਵੀ ਆਵਾਜ਼ ਮਾਰਦੇ ਸੀ, ਨਗਾੜੇ ਦੀ ਚੋਟ ਹੁੰਦੀ ਹੈ ਨੀ
ਦੇਖੋ ਉਹ ਬਾਤ ਠੀਕ, ਉਹ ਬਾਤ ਠੀਕ ਹੈ, ਪਰ ਸਰਕਾਰਾਂ ਨਾਲ ਹਟਦੀਆਂ ਨਹੀਂ ਨਾ ਹੈ। ਸਰਕਾਰਾਂ ਆਪਣੇ ਕੋਝੀਆਂ ਚਾਲਾਂ ਚਲਾਂਗੀਆਂ, ਉਹ ਸਾਡੇ ਬਾਰ-ਬਾਰ ਪਰਖਾਂ
ਜੀ। ਤੇ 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 ਬਾਬਾ ਜੀ ਨਾ ਪੁਆਧ ਦੇ ਆ, ਲੈਂਗੁਏਜ ਤੇ ਹੀ ਪਤਾ ਲੱਗ ਰਿਹਾ ਮਾਰੇ ਥਾਰੇ। ਤੇ ਬਾਬਾ ਜੀ ਹੋਰ ਤਾਂ ਚਲੋ ਹੋਰ ਹੋਣੇ ਆ, ਤੁਹਾਡੀ ਜਿਹੜੀ ਜ਼ਮੀਨ ਆ ਪੁਆਧ ਵਾਲੀ ਇਹ ਤਾਂ ਰਹੀ ਕੋਈ ਨਹੀਂ ਹੁਣ, ਇਹ ਤਾਂ ਸਾਰੇ ਪਾਸੇ ਕਬਜ਼ੇ ਹੋ ਗਏ।
ਨਹੀਂ ਨਹੀਂ, ਬਹੁਤ ਬੜਾ ਹੈ, ਸਵਾਦ ਬਹੁਤ ਬੜਾ ਹੈ ਲੰਗਰ।
ਬਹੁਤ ਬੜਾ ਜੀ ਬਾਤ ਤਾਂ।
ਹਾਂ,
ਪਰ ਜੇ ਨਹੀਂ ਜ਼ਮੀਨ ਰਹੀ ਫਿਰ ਕਿਆ ਹਮੇ, ਜੇ ਜ਼ਮੀਨਾਂ ਨਹੀਂ ਰਹੂਗੇ ਫਿਰ ਕਿਆ ਮਾਰੇ ਤੇ ਅੰਦਰ ਕੀ ਇਨਸਾਨੀਅਤ ਮਰ ਗਈ?
ਕੀ ਬਾਤ ਹੈ
ਇਨਸਾਨੀਅਤ ਤਾਂ ਨਹੀਂ ਮਰੀ ਹੈ ਜੀ।
ਜੀ।
ਪੰਜਾਬ ਤਾਂ ਗੁਰੂਆਂ ਕਾ ਹਮਾਰੇ ਕਾ ਸੁਨੇਹਾ ਕਿਆ ਹੈ? ਗੁਰੂਆਂ ਕਾ ਸੁਨੇਹਾ ਇਹੋ ਹੀ ਹੈ ਵੀ ਮਜ- ਜੋ ਸ਼ਰਨ ਆਏ ਤਿਸ ਕੰਠ ਲਵਾਏ ਲਾਏ ਹਰ ਬਿਰਧ ਸੁਆਮੀ ਸੰਦਾ ਵਾਲੀ ਬਾਤ ਹੈ ਵੀ ਸਾਰਿਆਂ ਦਾ ਦੁੱਖ ਤਕਲੀਫ ਕੇ ਵਿੱਚ ਖੜਨ ਵਾਲੀ ਬਾਤ ਹੈ, ਦੁੱਖ ਸੁੱਖ ਕੇ ਹਾਂ ਕੇ ਵਿੱਚ ਨਾਰਾ ਮਾਰਨੇ ਵਾਲੀ ਬਾਤ ਹੈ।
ਜੀ। ਜੀ। ਸੋ ਹੁਣ ਕਿਸਾਨ ਵੀ ਸਾਰੇ ਪਹੁੰਚੇ ਹੋਏ ਆ, ਕਹਿੰਦੇ ਵੀ ਬਿਜਲੀ ਬਿੱਲ ਅਸੀਂ ਰੱਦ ਕਰਾ ਕੇ ਹਟਾਂਗੇ।
ਨਹੀਂ ਆਉਣਾ ਇਹ ਬਾਤ
ਖੇਤਾਂ ਦੀ ਗੱਲ ਕਰ ਰਹੇ ਸੀ, ਕਿਸਾਨੀ ਦੀ ਗੱਲ ਕਰ ਰਹੇ ਸੀ, ਤੇ ਬੜਾ ਸੋਹਣਾ ਅਸੀਂ ਗੀਤ ਵੀ ਗਾਉਂਦੇ ਹੁੰਦੇ ਆ। ਦਿਲਜੀਤ ਨੇ ਗਾਇਆ ਵੀ ਗੁਰੂ ਨਾਨਕ ਦੇ ਖੇਤਾਂ ਚੋਂ ਬਰਕਤ ਨਹੀਂ ਜਾ ਸਕਦੀ, ਹੈ ਨਾ ਜੀ?
ਨਹੀਂ ਜਾ ਸਕਦੀ। ਹਾਂਜੀ ਹਾਂ।
ਤੇ ਭਾਵੇਂ ਜਿੰਨੀ ਮਰਜ਼ੀ ਵੱਟਾਂ ਦੇ ਉੱਤੇ ਤੁਸੀਂ ਅੱਗ ਲਾ ਲਓ, ਪਰ ਇਹ ਬਰਕਤ ਨਹੀਂ ਕਦੇ ਮੁੱਕਣੀ। ਇਹ ਦਸਤਾਰੇ, ਇਹ ਦਾੜੇ ਇੱਦਾਂ ਹੀ ਸੋਭਦੇ ਰਹਿਣਗੇ। ਪਤਾ ਨਹੀਂ ਕੀ ਇਹਨਾਂ ਦੀ ਤਸੀਰ ਹੈ, ਕਿਹੋ ਜਿਹੀ ਕਿਹੜੀ ਖੁਰਾਕ ਖਾਂਦੇ ਆ ਇਹ। ਇਹ ਜਿੰਨੇ ਮਰਜ਼ੀ ਇਹਨਾਂ ਨੂੰ ਦਬਾਈ ਜਾਓ, ਜਿੰਨੀ ਮਰਜ਼ੀ ਇਹਨਾਂ ਦੇ ਉੱਤੇ ਧੱਕੇ ਹੋਈ ਜਾਣੇ, ਫੇਰ ਖੜ ਜਾਂਦੇ ਆ। ਤੁਹਾਡੇ ਤੁਹਾਡੇ ਤੋਂ ਸਰਕਾਰਾਂ, ਪੁਲਿਸ ਤਾਂ ਤੰਗ ਆ ਜਾਂਦੀਆਂ ਹੋਣੀਆਂ ਵੈਸੇ ਜਦੋਂ ਤੁਸੀਂ ਜਾਂਦੇ ਆ ਵੀ ਇਹ ਫੇਰ ਆ ਜਾਂਦੇ ਆ, ਅਸੀਂ ਇੰਨਾ ਕੁਛ ਕਰਦੇ ਆ, ਕਦੇ ਬੈਰੀਕੇਡ ਐਡੇ ਐਡੇ ਲਾਏ ਹੁੰਦੇ ਆ, ਕਦੇ ਹੁਣ ਵੀ ਯੂਨੀਵਰਸਿਟੀ ਵਿੱਚ ਵੀ ਇੰਨਾ ਬੱਚਿਆਂ ਨੂੰ ਵੀ ਰੋਕਿਆ ਗਿਆ, ਅਸੀਂ ਫੇਰ ਆ ਜਾਂਦੇ ਆ। ਤੁਹਾਨੂੰ ਥਕਾਵਟ ਨਹੀਂ ਮਹਿਸੂਸ ਹੁੰਦੀ?
ਨਹੀਂ ਜੀ, ਅਸੀਂ ਬਣੇ ਉਸ ਮਿੱਟੀ ਦੀ ਜਿਹੜੀ ਸਾਨੂੰ ਥੱਕਣ ਵਾਲੀ ਉਹ ਮਿੱਟੀ ਨਹੀਂ ਲੱਗੀਗੀ। ਪੁਲਿਸ ਸਾਡੇ ਤੋਂ ਤੰਗ ਰਵੇ ਜਾਂ ਪਰੇਸ਼ਾਨ ਰਵੇ, ਅਸੀਂ ਆਪਦੀ ਡਿਊਟੀ ਵੀ ਜਾਣੀ, ਉਹਨਾਂ ਨੇ ਆਪਦੀ ਡਿਊਟੀ ਵੀ ਜਾਣੀ ਹੈ।
ਕੀ ਬਾਤ ਹੈ,
ਉਹ ਆਪਦੀ ਡਿਊਟੀ ਵੀ ਜਾ ਰਹੇ, ਅਸੀਂ ਆਪਦੀ ਡਿਊਟੀ ਵੀ ਜਾ ਰਹੇ ਹਾਂ।
ਕੀ ਬਾਤ ਹੈ ਜੀ।
ਹਾਂਜੀ।
ਚਲੋ ਇਹਨਾਂ ਹੀ ਨੋਟਸ ਦੇ ਉੱਤੇ ਅਸੀਂ ਇੱਥੇ ਐਂਡਿੰਗ ਕਰਾਂਗੇ। ਭਾਈ ਮਨੀ ਸਿੰਘ ਜੀ ਨੂੰ ਕਹਿੰਦੇ ਜਦੋਂ ਸ਼ਹੀਦ ਕਰਨ ਲੱਗੇ ਨਾ, ਜਲਾਦ ਨੂੰ ਤਰਸ ਆ ਗਿਆ, ਕਹਿੰਦਾ ਵੀ ਮੈਂ ਟੋਟੇ ਟੋਟੇ ਕਰਨ ਦਾ ਹੁਕਮ ਦਿੱਤਾ ਸੀ, ਉਹਨੂੰ ਥੋੜ੍ਹਾ ਤਰਸ ਆ ਗਿਆ ਵੀ ਥੋੜ੍ਹਾ ਦੂਰ ਦੂਰ ਕਰਦਾ, ਮੈਂ ਅੰਗ ਅੰਗ ਵੱਢਦਾ।
ਬੰਦ ਕੱਟਣੇ, ਕਹਿੰਦਾ ਇੱਥੋਂ ਇਹ ਤੂੰ ਗਦਾਰੀ ਕਰ ਰਿਹਾ ਆਪਣੇ ਉਹਦੇ ਨਾਲ, ਧਰਮ ਨਾਲ।
ਤੇ ਹਾਂਜੀ ਹਾਂਜੀ
ਕਹਿੰਦਾ ਨਹੀਂ, ਤੈਨੂੰ ਹੁਕਮ ਹੋਇਆ ਤੂੰ ਬੰਦ ਬੰਦ ਕੱਟ, ਵੀ ਕੱਲਾ ਕੱਲਾ ਜੋੜ ਹੈ ਜਿਹੜਾ ਨਾ ਉੱਥੋਂ ਕੱਟਣਾ ਤੈਂ, ਆਪਣੇ ਧਰਮ ਨਾਲ ਗਦਾਰੀ ਨਾ ਕਰ, ਆਪਣੇ ਉਹਦੇ ਨਾਲ ਆਕਾ ਨਾਲ ਤੂੰ ਗਦਾਰੀ ਨਾ ਕਰ, ਤੂੰ ਬੰਦ ਬੰਦ ਕੱਟ ਮੇਰੇ ਤਾਂ ਮੈਂ ਖੁਸ਼ ਹੋਊਂਗਾ।
ਹਾਂਜੀ ਉੱਥੋਂ ਕੱਟਣਾ ਬਿਲਕੁਲ ਜੀ। ਉਦ ਜੀ ਉਹ ਜੀ ਉਹ ਉੱਦਾਂ ਹੀ ਬਾਬਾ ਜੀ ਕਹਿੰਦੇ ਵੀ ਉਹ ਉਹਨਾਂ ਦੀ ਆਪਣੀ ਡਿਊਟੀ ਹੈ। ਭਾਈ ਮਨੀ ਸਿੰਘ ਜੀ ਨੇ ਜਿਵੇਂ ਕਿਹਾ ਸੀ ਵੀ ਤੁਸੀਂ ਆਪਣੀ ਡਿਊਟੀ ਕਰੋ, ਅਸੀਂ ਆਪਣੀ ਡਿਊਟੀ ਕਰਾਂਗੇ। ਸਾਡੀ ਡਿਊਟੀ ਹੈ ਸ਼ਹੀਦ ਹੋਣਾ, ਸ਼ਹਾਦਤਾਂ ਪਾਉਣਾ, ਤੁਹਾਡੀ ਡਿਊਟੀ ਹੈ ਜ਼ੁਲਮ ਕਰਨਾ, ਤੁਸੀਂ ਕਰੀ ਚੱਲੋ, ਅਸੀਂ ਆਪਣੀ ਸ਼ਹਾਦਤਾਂ ਦੇਣ ਨੂੰ ਤਿਆਰ ਹਾਂ। ਬਹੁਤ ਬਹੁਤ ਧੰਨਵਾਦ ਜੀ ਸਾਡੇ ਨਾਲ ਗੱਲਬਾਤ ਕਰਨ ਦੇ ਲਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਕ੍ਰਾਂਤੀਕਾਰੀ ਕਿਸਾਨ ਯੂਨੀਅਨ ਜਿੰਦਾਬਾਦ, ਕ੍ਰਾਂਤੀਕਾਰੀ ਕਿਸਾਨ ਯੂਨੀਅਨ ਜਿੰਦਾਬਾਦ, ਲੋਕਾਂ ਦਾ ਇੱਕ ਜਿੰਦਾਬਾਦ, ਕ੍ਰਾਂਤੀਕਾਰੀ ਕਿਸਾਨ ਯੂਨੀਅਨ ਜਿੰਦਾਬਾਦ।